ਹਜੇ ਥੋੜ੍ਹਾ ਜਿਹਾ ਪਹਿਲਾਂ ਮੀਂਹ ਪਿਆ, ਆਹ ਸੜਕ ਦਾ ਹਾਲ ਦੇਖੋ। ਥੱਲੇ ਬੈਠ ਗਈ, ਕਿੱਡਾ ਖੱਡਾ ਹੋਇਆ ਹੈ। ਹਾਂਜੀ, ਇਹ ਹੈ ਉਹ ਸੜਕ ਜਿਹੜੀ 6 ਲੇਨ ਬਠਿੰਡਾ ਤੋਂ ਡੱਬਵਾਲੀ ਬਣੀ ਹੈ। ਹਜੇ ਥੋੜ੍ਹਾ ਜਿਹਾ ਪਹਿਲਾਂ ਮੀਂਹ ਪਿਆ, ਆਹ ਸੜਕ ਦਾ ਹਾਲ ਦੇਖੋ। ਇਹ ਪੁਲੀ ਹੈ, ਥੱਲੇ ਬੈਠ ਗਈ, ਕਿੱਡਾ ਖੱਡਾ ਹੋਇਆ ਹੈ। ਹਜੇ ਸੜਕ ਚੱਲੀ ਨਹੀਂ, ਇਹ ਸਰਵਿਸ ਲੇਨ ਹੈ। ਇਹ ਸੰਗਤ ਕੈਂਚੀਆਂ ਅਤੇ ਪਿੰਡ ਮਛਾਣਾ ਦੇ ਵਿਚਕਾਰ ਬਣੀ ਵੀ ਹੈ। ਇਹ ਜੋ ਸਰਵਿਸ ਲੇਨ ਕਹਿੰਦੇ ਆਪਾਂ ਉਹਨੂੰ, ਸਰਵਿਸ ਲੇਨ ਹੈ। ਸਰਵਿਸ ਲੇਨ ਦੇ ਦੇਖੋ ਕਿੱਡਾ ਵੱਡਾ ਖੱਡਾ ਹੈ। ਹਜੇ ਪਹਿਲਾ ਮੀਂਹ ਪਿਆ, ਕੋਈ ਜ਼ਿਆਦਾ ਖਾਸ ਕਰਕੇ ਮੀਂਹ ਨਹੀਂ ਪਿਆ। ਕਿੱਡਾ ਵੱਡਾ ਹਾਦਸਾ, ਪਤਾ ਨਹੀਂ ਸੜਕਾਂ 'ਚ ਕੋਈ ਨੁਕਸ ਹੈ ਤੇ ਪਤਾ ਨਹੀਂ ਕੋਈ ਵੈਸੇ ਹੀ ਕੋਈ ਹੈ। ਆਹ ਦੇਖੋ ਤੁਹਾਡੇ ਸਾਹਮਣੇ ਆ ਖੱਡਾ ਕਿੱਡਾ ਹੈ ਤੇ ਹਜੇ ਮੀਂਹ ਪੈਣ ਬਾਕੀ ਹੈ। ਦੇਖਦੇ ਆ ਵੀ ਸੜਕਾਂ ਕਿੰਨਾ ਕੁ ਚਿਰ ਰਹਿੰਦੀਆਂ ਇਹ, ਕੀ ਇਹਨਾਂ 'ਚ ਘਾਟ ਹੈ ਜਾਂ ਕੀ ਇਹਨਾਂ 'ਚ ਕਟਾਈ 'ਚ ਕਮੀ ਹੈ। ਆਹ ਤੁਹਾਡੇ ਸਾਹਮਣੇ ਹੈ, ਦੇਖੋ ਕਿੱਡਾ ਵੱਡਾ ਖੱਡਾ ਪੈ ਗਿਆ। ਇਹ ਸੜਕ ਹਜੇ ਚੱਲੀ ਨਹੀਂ, ਬਿਨਾਂ ਚੱਲੀ ਸੜਕ ਤੋਂ ਖੱਡਾ ਪਿਆ ਹੈ। ਜਦੋਂ ਸੜਕ ਇਹ ਚੱਲੂਗੀ ਤਾਂ ਪਤਾ ਨਹੀਂ ਕੀ ਕੁਝ ਹੋਵੇਗਾ ਇਹਦੇ ਵਿੱਚ। ਇਹ ਧਿਆਨ ਦੇਣ ਵਾਲੀ ਗੱਲ ਹੈ। ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਪਿੰਡ ਮਛਾਣਾ ਅਤੇ ਸੰਗਤ ਕੈਂਚੀਆਂ ਦੇ ਵਿਚਕਾਰ ਖੱਡਾ ਹੈ। ਆਹ ਦੇਖੋ, ਇਹ ਆਹ ਡੱਬਵਾਲੀ ਨੂੰ ਇਧਰਲਾ ਪਾਸਾ ਤੇ ਆਹ ਬਠਿੰਡੇ ਵਾਲਾ ਪਾਸਾ ਹੈ।